ਹੁਣ ਤਾਂ ਫਿਰ ਜਿਹੜਾ ਬੋਲ ਦਿੰਦਾ ਹੁੰਦਾ ਭਰਾ। ਲਓ ਜੀ ਬਾਈ, ਲਾਉੜ ਜਾਣਾ, ਮੀਂਹ ਆ ਗਿਆ ਬਹੁਤ। ਕੋਲ ਨੂੰ ਆਜੋ, ਐਂ ਬਣਾਉਂਦੇ ਬਸ।
ਸਾਰੇ ਬੱਚੇ ਇੱਥੇ ਆ ਜਾਓ ਇੱਕ ਵਾਰ। ਜਿਹੜਾ ਬਾਹਰ ਖੜਾ ਰਹਿ ਗਿਆ, ਅਸੀਂ ਸਾਨੂੰ ਅਸੀਂ ਅਲਾਉ ਨਹੀਂ ਕਰਨਾ ਉੱਥੇ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਹੈਗਾ ਦਿਨ ਐਤਵਾਰ ਦਾ ਤੇ ਅੱਜ ਸਾਹਨੇਵਾਲ ਦੇ ਵਿੱਚ ਮੈਰਾਥਨ ਆ ਤੇ ਅਸੀਂ ਸਾਰੇ ਮਸਲਮੈਨ ਜਿੰਮ ਟਿੱਬਾ ਵੱਲੋਂ ਆਏ ਆ, ਠੀਕ ਹੈ ਜੀ।
ਹੈਲੋ, ਆ ਸੀਨੀਅਰ ਹੀ ਸਾਡੇ, ਦੇਖੋ ਤੁਸੀਂ ਕੀ ਕਰ ਰਹੇ ਹੋ ਖੜੇ। ਹੈਲੋ ਯਾਰ, ਤੁਸੀਂ ਕਿਉਂ ਨਹੀਂ ਆ ਰਹੇ ਟੈਂਟ ਦੇ ਵਿੱਚ?
ਤੇ ਬਾਕੀ ਪਰਮਾਤਮਾ ਥੋੜ੍ਹਾ ਜਿਹਾ ਮੀਂਹ ਘਟਾ ਦੇਵੇ, ਕਿਉਂਕਿ ਮੀਂਹ ਬਹੁਤ ਜ਼ਿਆਦਾ ਆ ਗਏ ਸਵੇਰੇ ਪਹਿਲਾਂ, ਪਰ ਹੁਣ ਥੋੜ੍ਹਾ ਜਿਹਾ ਘਟ ਗਿਆ ਵਾ ਤੇ ਬਾਬਾ ਮਿਹਰ ਕਰੇ ਕਿ ਮੀਂਹ ਬੰਦ ਰਹੇ।
ਤੁਸੀਂ ਪਾਰਟਿਸਿਪੇਟ ਕਰੋ। ਤੁਹਾਨੂੰ ਸੁਣ ਨਹੀਂ ਰਿਹਾ ਹੈਗਾ। ਸੀਨੀਅਰ ਹੋ ਤੁਸੀਂ, ਤੁਸੀਂ ਨਹੀਂ ਸੁਣ ਰਹੇ। ਤੁਸੀਂ ਇੱਧਰ ਆਓ ਸਾਹਮਣੇ। ਚਲੋ ਸਾਰੇ ਆ ਗਰਾਊਂਡ ਦੇ ਵਿੱਚ ਇੱਧਰ ਆਓ ਸਾਰੇ।
ਤੇ ਬਾਕੀ ਸਾਡੀ ਅਲੱਗ-ਅਲੱਗ ਏਜ ਦੇ ਹਿਸਾਬ ਨਾਲ ਸਾਡੀ ਰੇਸ ਆ, ਠੀਕ ਹੈ ਜੀ। ਜਿਵੇਂ ਦਸ ਤੋਂ ਜਿਹੜਾ ਪੱਚੀ ਵਾਲਾ ਗਰੁੱਪ ਆ, ਉਹਦੇ ਵਿੱਚ ਕਿੰਨੇ ਕਿਲੋਮੀਟਰ ਆ?
ਜਿੰਨੇ ਪਾਰਟੀਸਪੇਟਰ ਨੇ ਸਾਰੇ ਟੈਂਟ ਥੱਲੇ ਆ ਜਾਓ। ਇੱਥੋਂ ਅਸੀਂ ਕੈਟਾਗਰੀ ਵਾਈਜ਼ ਤੋਰਨੇ ਆ।
ਸੱਤ। ਨਹੀਂ ਨਹੀਂ, ਦਸ ਤੋਂ ਪੱਚੀ ਵਾਲਾ ਕਿੰਨੇ ਕਿੰਨੀ ਰੇਸ ਆ?
ਬਾਹਰ ਜਿੰਨੇ ਗੇਟ ਦੇ ਸਾਰੇ ਅੰਦਰ ਆਓ।
ਸੱਤ ਕਿਲੋਮੀਟਰ। ਨਹੀਂ ਨਹੀਂ, ਦਸ ਤੋਂ ਪੱਚੀ ਲਈ ਕਿੰਨੀ ਰੇਸ ਆ ਇਹਨਾਂ ਲਈ? ਸਾਢੇ ਸੱਤ ਹੀ ਆ। ਸਾਢੇ ਸੱਤ ਕਿਲੋਮੀਟਰ ਹੈਗਾ ਦਸ ਤੋਂ ਪੱਚੀ ਵਾਲੇ ਲਈ।
ਜਿੱਤਨ
ਜਿਹੜਾ ਪੱਚੀ ਤੋਂ ਚਾਲੀ ਗਰੁੱਪ ਆ, ਉਹ ਵੀ ਸੇਮ ਹੀ ਆ।
ਗੇਟ ਤੇ ਜਾਈ, ਜਿੰਨੇ ਖੜੇ ਨੇ ਸਾਰੇ ਪਲੇਅਰ ਸਾਰੇ ਅੰਦਰ ਜਾਓ ਇੱਕ ਵਾਰੀ ਸਾਰੇ ਗੇਟ ਤੇ ਕਰੋ।
ਜਿਹੜਾ ਚਾਲੀ ਤੋਂ ਪਲੱਸ ਆ, ਪੰਜ ਕਿਲੋਮੀਟਰ। ਪੰਜ ਪੁਆਇੰਟ ਪੰਜ ਪੁਆਇੰਟ ਅੱਠ ਕਿਲੋਮੀਟਰ ਆ।
ਪੰਜ ਪੰਜ ਪੁਆਇੰਟ ਅੱਠ ਹੈ ਜੀ ਉਹਦੀ।
ਤੇ ਬਾਕੀ ਪਚਵੰਜਾ ਤੋਂ ਉੱਪਰ ਵਾਲੇ ਵੀ ਹੈਗੇ ਨੇ, ਠੀਕ ਹੈ ਜੀ।
ਆ ਜਿੰਨੇ ਬਰਾਂਡੇ ਦੇ ਵਿੱਚ ਖੜੇ ਆ, ਜੇ ਪਲੇਅਰ ਨੇ ਤੁਸੀਂ ਤਾਂ ਇੱਧਰ ਸਾਈਡ ਤੇ ਆਓ।
ਤੇ ਸਾਡੇ ਜਿਹੜੇ ਆਪਾਂ ਜਿੰਮ ਵੱਲੋਂ ਆਏ ਆ, ਮਸਲਮੈਨ ਜਿੰਮ ਵੱਲੋਂ, ਤੇ ਸਾਡੇ ਜਿਹੜੇ ਗਰੁੱਪ ਦੇ ਵਿੱਚ ਦਸ ਸਾਲ ਤੋਂ ਲੈ ਕੇ ਬਵੰਜਾ ਪਚਵੰਜਾ ਸਾਲ ਤੱਕ ਦੀ ਉਮਰ ਤੱਕ ਅਸੀਂ ਆਏ ਆ ਸਾਰੇ।
ਇੱਧਰ ਵਲੰਟੀਅਰ ਆਪਣੀਆਂ ਸਾਈਡਾਂ ਤੇ ਜਾਓ ਜਾਓ ਵਲੰਟੀਅਰ ਆਪਣੀ ਆਪਣੀ ਪੋਜੀਸ਼ਨ ਤੇ ਜਾ ਕੇ ਰਿਪੋਰਟ ਕਰੋ।
ਟ੍ਰੇਨ ਹੁੰਦੇ ਆ।
ਹਾਂ, ਤੇ ਬਾਕੀ ਪਰਮਾਤਮਾ ਮਿਹਰ ਮਿਹਰ ਕਰੇ ਤੇ ਜਿੱਤ ਹਾਰ ਦਾ ਬਈ ਕੋਈ ਚੱਕਰ ਨਹੀਂ ਹੁੰਦਾ ਹੈਗਾ। ਬਸ ਇਹ ਹੈ ਕਿ ਅਸੀਂ ਇੱਥੇ ਆ ਕੇ ਪਹੁੰਚ ਗਏ ਨਾ, ਪਾਰਟਿਸਿਪੇਟ ਕਰ ਲਏ, ਇਹੀ ਬਹੁਤ ਵੱਡੀ ਗੱਲ ਆ, ਠੀਕ ਹੈ ਜੀ। ਬਾਕੀ ਅਸੀਂ ਸਾਡੇ ਬੰਟੀ ਵੀਰੇ ਟਿੱਬੇ ਵਾਲੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ, ਜਿਹਨੇ ਸਾਨੂੰ ਟ੍ਰੇਨ ਕੀਤਾ ਤੇ ਸਾਨੂੰ ਇੱਥੇ ਆਉਣ ਲਈ ਸਾਨੂੰ ਪ੍ਰੇਰਿਤ ਕੀਤਾ ਵੀ ਹਾਂ, ਤੁਸੀਂ ਨਸ਼ਿਆਂ ਤੋਂ ਦੂਰ ਰਹੋ ਤੇ ਚੰਗੇ ਕੰਮ ਤੇ ਜਾਓ, ਠੀਕ ਹੈ
ਬੱਚੇ ਸਾਰੇ ਆ ਜਾਓ ਸਾਈਡਾਂ ਤੇ ਨਾ ਖੜੋ। ਚਲੋ ਹੁਣ ਸਾਰੇ
ਤੁਸੀਂ ਉਹ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਇਸ ਟਾਈਮ ਘਰਾਂ 'ਚ ਬੈਠੇ ਆ?
ਜੀ। ਜਿਹੜੇ ਬਈ ਘਰਾਂ 'ਚ ਬੈਠੇ ਆ, ਉਹ ਬਹਿ ਕੇ ਤਾੜੀਆਂ ਵਜਾਓ, ਠੀਕ ਆ।
ਹਾਂ,
ਅਸੀਂ ਭੱਜਾਂਗੇ, ਤੁਸੀਂ ਤਾੜੀਆਂ ਵਜਾਓ।
ਸਾਨੂੰ ਦੇਖ ਕੇ।
ਬਾਕੀ ਅੱਗੇ ਜਾ ਕੇ ਤੁਹਾਨੂੰ ਦਿਖਾਉਣੇ ਆ।
ਫਿਰ ਨੈਕਸਟ ਮੈਰਾਥਨ ਲਈ ਤੁਸੀਂ ਵੀ ਤਿਆਰੀ ਹੋਣ ਲਈ ਤਿਆਰ ਹੋ?
ਹਾਂ, ਅਗਲੇ ਸਾਲ ਵੀ ਮੈਰਾਥਨ ਹੋਣੀ ਆ, ਉਦੋਂ ਅਗਲੇ ਸਾਲ ਵੀ ਹੋਣੀ ਆ, ਠੀਕ ਆ।
ਬੱਚੇ ਜਲਦੀ ਆ ਜਾਓ, ਮੈਰਾਥਨ ਸਵਾ ਵਜੇ ਐਂਡ ਹੋਣਾ।
ਇਹਦਾ ਚੱਲਦੇ ਹੀ ਰਹਿਣਾ। ਸੋ ਤੁਸੀਂ ਮਿਹਨਤ ਕਰਦੇ ਰਹੋ, ਨਸ਼ਿਆਂ ਤੋਂ ਦੂਰ ਰਹੋ, ਤਾਂ ਹੀ ਤੁਸੀਂ ਆਪਣੀ ਜਵਾਨੀ ਨੂੰ ਬਚਾ ਸਕੋਗੇ, ਤੁਸੀਂ ਆਪਣੇ ਨਿਆਣੇ ਨੂੰ ਤਾਂ ਹੀ ਕੁਝ ਦੱਸ ਸਕੋਗੇ।
ਉਸ ਤੋਂ ਬਾਅਦ ਮੀਂਹ ਪੈਣ ਲੱਗ ਗਿਆ, ਫਿਰ
ਜੇ ਤੁਸੀਂ ਆਪ ਕੁਝ ਕੀਤਾ ਹੋਊਗਾ ਤਾਂ ਹੀ ਤੁਸੀਂ ਕਿਸੇ ਨੂੰ ਦੱਸਣ ਜੋਗੇ ਹੋਵੋਗੇ, ਆਪਦੇ ਜਵਾਕਾਂ ਦੱਸਣ ਜੋਗੇ ਹੋਵੋਗੇ ਕਿ ਅਸੀਂ ਜਵਾਨੀ ਵਿੱਚ ਕੋਈ ਚੰਗਾ ਕੰਮ ਕੀਤਾ ਸੀਗਾ।
ਬਾਕੀ ਮੈਂ ਉਹਦੇ ਗਰੁੱਪ ਛੱਡ ਦੇਣਾ ਸਾਹਨੇਵਾਲ
ਅਜੇ ਬੱਚੇ ਆ ਜਾਓ।
ਚਲੋ ਅੱਗੇ ਜਾ ਕੇ ਮਿਲਦੇ ਆ।
ਚਲੋ ਚਲੋ, ਚੱਲ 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 ਚੱਲ।
ਬੋਲੇ ਸੋਨੇ ਹਾਂ ਹਾਂ।
ਸਤਿ ਸ੍ਰੀ ਅਕਾਲ।
ਹਾਂ, ਇਹਦਾ ਇਹਦਾ ਬਾਈ ਦਾ ਕੰਪੀਟੀਸ਼ਨ। ਸ਼ਾਬਾਸ਼ ਸ਼ਾਬਾਸ਼, ਮੂਹਰੇ ਹੀ ਆ, ਖਿੱਚ ਕੇ ਖਿੱਚ ਕੇ ਖਿੱਚ ਕੇ ਖਿੱਚ ਕੇ ਚਲੋ। ਸ਼ਾਬਾਸ਼ ਸ਼ਾਬਾਸ਼, ਗੁੱਡ ਗੁੱਡ ਗੁੱਡ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚੀ ਚੱਲੋ। ਸ਼ਾਬਾਸ਼, ਖਿੱਚ ਕੇ ਖਿੱਚ ਕੇ, ਗੁੱਡ ਗੁੱਡ। ਬਹੁਤ ਨੇ ਤੁਹਾਡੇ ਮਗਰ ਹਲੇ ਤਾਂ।
ਨੇੜੇ ਬਣਾ ਲਿਓ।
ਆਉਣਾ ਆਉਣਾ। ਲਓ ਵੀ ਕਰਤੀ ਪੂਰੀ ਰੇਸ ਇਹਨਾਂ ਨੇ। ਹੈ
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰੇਸ ਆਪਾਂ ਪੂਰੀ ਕਰ ਲਈ ਹੈ ਜੀ, ਠੀਕ ਹੈ ਜੀ। ਜਿੱਤ ਹਾਰ ਦਾ ਤਾਂ ਚਲੋ ਬਣੀ ਰਹਿੰਦੀ ਹੈ ਬੰਦੇ ਦੀ, ਪਰ ਬੰਦੇ ਨੇ ਹੌਸਲਾ ਨਹੀਂ ਢਾਇਆ ਹੈਗਾ, ਠੀਕ ਆ।
ਹੂੰ
ਰੇਸ ਪੂਰੀ ਕਰਕੇ ਆਏ ਆ, ਨੰਬਰ ਕਿੰਨੇ ਤੇ ਆਏ ਆ ਇਹ ਬਾਅਦ 'ਚ ਤੁਹਾਨੂੰ ਦੱਸਦੇ ਆਪਾਂ, ਵੀਡੀਓ ਨਾਲ ਬਣੇ ਰਹੋ, ਠੀਕ ਹੈ ਜੀ।
ਨਾਲੇ ਕਦੇ ਭੱਜੇ ਨਹੀਂ,
ਹਾਂ
ਨਾਲੇ ਕਦੇ ਭੱਜੇ ਨਹੀਂ।
ਬਾਈ ਜੀ, ਸਾਡੀ ਪ੍ਰੈਕਟਿਸ ਬਹੁਤ ਘੱਟ ਸੀਗੀ, ਠੀਕ ਹੈ ਜੀ। ਸਾਨੂੰ ਅਸੀਂ ਮਨ 'ਚ ਇਹੀ ਸੋਚ ਕੇ ਆਏ ਸੀਗੇ ਕਿ ਅਸੀਂ ਬਸ ਰੇਸ ਪੂਰੀ ਕਰਨੀ ਆ, ਠੀਕ ਹੈ ਜੀ। ਉਹ ਬਾਬੇ ਨੇ ਸਾਡੇ ਤੇ ਮਿਹਰ ਰੱਖੀ, ਠੀਕ ਹੈ ਜੀ। ਉਹਦਾ ਆਸਰਾ ਲੈ ਕੇ ਅਸੀਂ ਰੇਸ ਪੂਰੀ ਕਰ ਦਿੱਤੀ ਆ। ਜੈਕਾਰਾ ਬੁਲਾਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਰਮਾਤਮਾ ਏਦਾਂ ਹੀ ਮਿਹਰ ਰੱਖੇ ਸਾਰੇ ਭਰਾਵਾਂ ਤੇ, ਠੀਕ ਹੈ ਜੀ। ਤੇ ਅਸੀਂ ਹੋਰ ਅੱਗੇ ਵੀ ਇਕੱਠੇ ਹੋ ਕੇ ਏਦਾਂ ਹੀ ਮਿਹਨਤ ਕਰਦੇ ਰਹੀਏ, ਠੀਕ ਹੈ ਜੀ।
ਹੂੰ
ਬਾਕੀ ਅੱਗੇ ਤੁਹਾਨੂੰ ਨੰਬਰ ਦੱਸ ਦਿਓ ਆਪਾਂ ਕਿਹੜੇ ਤੇ ਆਏ ਆ।
ਲਓ ਬਾਈ ਜੀ, ਮਾੜੇ ਹੁਣ ਲੈ ਲਈਏ ਦਮ।
ਸਾਡੇ ਵਲੰਟੀਅਰ ਸਾਹਿਬਾਨ,
ਹੋਰ ਫੌਜੀ ਸਾਹਿਬ ਠੀਕ ਠਾਕ ਹੋ?
ਬਿਲਕੁਲ ਜੀ ਬਿਲਕੁਲ।
ਬਈ ਫੌਜੀ ਸਾਹਿਬ ਨੇ ਬਹੁਤ ਜ਼ੋਰ ਲਾਇਆ, ਸਾਨੂੰ ਇਹਨਾਂ ਦੇ ਹੌਸਲਾ ਵਾ, ਠੀਕ ਆ।
ਰਿਫਰੈਸ਼ਮੈਂਟ ਕਾਊਂਟਰ ਦੀ ਇੱਕ ਲਾਈਨ ਬਣਾ ਦਿੱਤੀ ਜਾਵੇ ਉਹਨਾਂ ਦੀ।
ਇਹਨਾਂ ਨੂੰ ਦੇਖ ਕੇ ਅਸੀਂ ਭੱਜੇ ਆ, ਠੀਕ ਆ। ਅਸੀਂ ਦੌੜ ਪੂਰੀ ਤਾਂ ਹੀ ਕਰ ਲਏ ਬਈ, ਇਹਨਾਂ ਕਰਕੇ ਹੀ ਪੂਰੀ ਕਰ ਲਈ। ਇੱਕ ਸਾਡੇ ਇੱਧਰ ਬੰਟੀ ਵੀਰੇ ਕਰਕੇ, ਠੀਕ ਆ। ਬੰਟੀ ਵੀਰੇ ਹੁਣ ਰਾਜ ਵੀ ਨਾਲ ਨਾਲ ਸਾਡੇ ਆਇਆ ਵਾ ਕਿ ਚੱਕ ਦੋ ਕੰਮ ਬਸ, ਠੀਕ ਆ। ਇਹੀ ਚੀਜ਼ ਦਾ ਹੌਸਲਾ ਹੁੰਦਾ ਵੱਡੇ ਭਰਾਵਾਂ ਦਾ, ਕਿ ਨਹੀਂ ਪਾਲੇ?
ਇੱਕ ਛੋਟਾ ਬੱਚਾ ਨਾਲ।
ਬਾਕੀ ਆਪਣਾ ਭਾਈ ਇਹ ਮੁੰਡੇ ਦੀ ਉਮਰ ਹੈਗੀ ਆ ਗਿਆਰਾਂ ਸਾਲ ਆ।
ਗਿਆਰਾਂ ਗਿਆਰਾਂ ਅੱਠ।
ਕਿੰਨੇ ਕਿਲੋਮੀਟਰ ਲਾਈ ਆ? ਗਿਆਰਾਂ ਸਾਲ ਉਮਰ ਆ, ਅੱਠ ਕਿਲੋਮੀਟਰ ਰੇਸ ਸਾਡੇ ਵਾਲੇ ਬਰਾਬਰ ਹੀ ਲਾਈ ਆ ਮੁੰਡੇ ਨੇ। ਮੈਂ ਤਾਂ ਪਹਿਲਾਂ ਹੀ ਆ ਗਿਆ ਵਾ, ਠੀਕ ਆ। ਅੱਜ ਤਾਂ ਫੇਰ ਬਾਅਦ ਚੋਂ ਆਏ ਆ।
ਸੋਲ੍ਹਵਾਂ ਨੰਬਰ ਆ ਗਿਆ ਉਹਦਾ।
ਸੋਲ੍ਹਵਾਂ ਨੰਬਰ ਆ, ਕਰ ਲਿਆ ਪਤਾ।
ਹਾਂ ਹਾਂ, ਸੋਲ੍ਹਵਾਂ ਨੰਬਰ।
ਤੇ ਬਾਈ ਮਤਲਬ ਆਪਾਂ ਇਹੀ ਕਹਿੰਦੇ ਕਿ ਪ੍ਰਮਾਤਮਾ ਮਿਹਰ ਰੱਖੇ, ਇਹ ਮੁੰਡਾ ਹੋਰ ਗਾਹਾਂ ਜਾਵੇ, ਠੀਕ ਆ। ਤੇ ਸਾਨੂੰ ਵੀ ਜੀ ਬਹੁਤ ਖੁਸ਼ੀ ਹੋਊਗੀ ਕਿ ਅੱਗੇ ਜਾ ਕੇ ਮੁੰਡਾ ਇਹਦਾ ਨੰਬਰ ਆਇਆ ਕਰੇ ਸੀ, ਹੋਰ ਵੀ ਗਾਹਾਂ ਹੁਣ ਅਗਲੇ ਸਾਲ ਨੰਬਰ ਇਹਦਾ ਅਸੀਂ ਘਟਾਵਾਂਗੇ ਇਦੋਂ ਵੀ। ਹੁਣ
ਅਗਲੇ ਦੋ ਬੰਦੇ ਲੇਟ ਹੋ ਗਏ ਸਾਡੇ ਹਲੇ।
ਹਜੇ ਦੋ ਬੰਦੇ ਸਾਡੇ ਲੇਟ ਹੋ ਗਏ।
ਹਾਂ, ਇਹ ਇਹ ਕਹਿੰਦੇ ਮੀਂਹ ਪੈ ਗਿਆ।
ਇਹਨਾਂ ਇਹਨਾਂ ਨੇ ਵੀ ਨੰਬਰ ਚੱਕਣੇ ਸਾਡੇ ਬੰਦਿਆਂ ਨੇ।
ਇਹ
ਪਰ ਪਿੱਛੇ ਕੋਈ ਨਹੀਂ ਛੱਡਿਆ।
ਅੱਠ ਕਿਲੋ ਇਹਨਾਂ ਨੇ ਪਰ ਫਿਰ ਵੀ ਪੂਰੀ ਕਰੀ ਆ।
ਦੋ ਬੰਦੇ ਲੇਟ ਹੋ ਗਏ।
ਹਾਂ,
ਹੋਰ ਬਾਕੀ ਬਾਈ ਆਪਾਂ ਅਰਦਾਸ ਕੀਤੀ ਸੀਗੀ, ਠੀਕ ਆ।
ਹਾਂ,
ਥੋੜਾ ਜਿਹਾ ਮੌਸਮ ਜਿਹੜਾ ਆਪਾਂ ਇੱਥੋਂ ਇੱਥੋਂ ਗਏ ਨਾ ਸੂਦਾਂ ਤੋਂ ਪਰੇ ਨੂੰ, ਉੱਥੇ ਆ ਕੇ ਬਾਈ ਇੰਨੀ ਕੁ ਹਵਾ ਆ ਗਈ ਨਾ ਮੂਹਰਿਓਂ, ਮਤਲਬ ਇੱਕ ਇੱਕ ਤਰ੍ਹਾਂ ਇਹ ਵੀ ਰੁਕਣ ਵਾਲੇ ਕੰਮ ਹੋਇਆ ਸੀਗਾ, ਬੜਾ ਔਖਾ ਹੋਇਆ।
ਮੌਸਮ ਥੋੜਾ ਖਰਾਬ ਹਵਾ ਥੋੜਾ ਜਿਹਾ ਔਖਾ ਹੋ ਜਾਂਦਾ।
ਯਾਨੀ ਦੀ ਉਹੀ ਮੇਰੇ ਹਿਸਾਬ ਨਾਲ ਉਹ ਦੋ ਦੋ ਢਾਈ ਕਿਲੋਮੀਟਰ ਬਾਈ ਬੱਸ ਹੋ ਗਈ ਜਮੀ, ਠੀਕ ਆ। ਤੇ ਬਾਬੇ ਨੇ ਮਿਹਰ ਰੱਖੀ ਸੀ, ਖਿੱਚਦਾ ਕੰਮ। ਬਾਕੀ ਸਾਡੇ ਪਾਲਾ ਉਸਤਾਦ ਜੀ ਵੀ ਸੀਗੇ ਮੂਹਰੇ, ਤੇ ਇੱਧਰ ਸਾਡੇ ਬਾਈ ਜੀ ਸੀਗੇ। ਇਹਨਾਂ ਸਾਨੂੰ ਫੌਜੀ ਸਾਹਿਬ ਦਾ ਬਹੁਤ ਹੌਸਲਾ ਵਾ।
ਬਾਕੀ ਰੌਣਕ ਦੇਖੋ।
ਉਹ ਹੈ ਤਾਂ ਰਿਫਰੈਸ਼ਮੈਂਟ ਲੈਣੀ ਆ।
ਰਿਫਰੈਸ਼ਮੈਂਟ ਦੀ ਲਾਈਨ ਲੱਗੀ ਹੋਈ ਹੈ। ਉਹ ਪੰਜਾਹ ਸਾਲਾਂ ਚ ਬਾਈ ਦੂਏ ਨੰਬਰ ਤੇ ਆਇਆ ਸਾਹਮਣੇ ਵਾਲਾ, ਉਹ ਸਾਹਮਣੇ
ਕਿਹੜਾ ਬਾਈ? ਕਿਹੜਾ ਸਾਲਾਂ ਦੇ ਪਿੱਛੋਂ ਓਏ
ਆਪਣੇ ਗਾਹ ਪਾ ਲਓ ਤੁਸੀਂ ਪਹਿਲਾਂ।
ਉਹ ਚੁੱਪ ਬਾਈ। ਬਾਈ ਜੀ ਉਧਰ ਸੁਣੋ ਕੀ ਕਹਿ ਰਹੇ ਨੇ।
ਬੰਦੇ ਚਾਲੀ ਤੋਂ ਥੱਲੇ ਜਿੰਨੇ ਵੀ ਪਾਰਟਿਸਪੇਟ ਨੇ, ਜਿੰਨੇ ਪਲੇਅਰ ਨੇ, ਉਹਨਾਂ ਦਾ ਪਹਿਲਾ ਗਰੁੱਪ ਸਾਹਮਣੇ ਜਿੱਥੋਂ ਗੱਡੀਆਂ ਬ੍ਰੇਕ ਹੋ ਜਾਂਦੀ ਹੈ, ਇੱਥੋਂ ਸਾਈਡ ਤੇ ਜਾ ਕੇ ਉੱਥੋਂ ਸਟਾਰਟ ਹੋਊਗਾ। ਮੋੜ ਤੋਂ ਪਹਿਲੇ ਤੋਂ ਇੱਥੋਂ ਸਟਾਰਟ ਹੋ ਕੇ ਰਸਤੇ।
ਤਾਂ ਖਰੇ ਕਹਿੰਦਾ ਇਹੀ ਜਾਣਾ।
ਅੱਠ ਪੁਆਇੰਟ ਚੌਂਤੀ ਗ੍ਰੇਡ ਹੈ ਇਸ ਵਿਦਿਆਰਥੀ ਦਾ।
ਦੂਏ ਬਾਅਦ
ਅੱਗੇ ਬੀਏ ਵਿੱਚੋਂ ਸੰਗੀਤਾ,
ਉਹ ਪਰ ਡੌਲਾ ਦਿਖਾ, ਡੌਲਾ ਦਿਖਾ।
ਮਨਜੋਤ ਸਿੰਘ ਹਨ। ਅੱਗੇ ਜੀ ਸੰਗੀਤਾ ਅੱਠ ਪੁਆਇੰਟ ਤੇਤੀ, ਅੱਠ ਪੁਆਇੰਟ ਤੇਤੀ।
ਉਧਰ ਬੰਟੀ ਬਾਈ ਹੁਣੀ ਵੀ ਦਿਖਾ ਮਗਰ।
ਗੀਤਾ ਦੇਵੀ,
ਡੌਲਾ ਡੌਲਾ।
ਗੀਤਾ ਦੇਵੀ।
ਔਲੇ ਤਾਂ ਅਸੀਂ ਵੀ ਰਹਿ ਗਏ ਹੁਣ।
ਅੱਗੇ ਜੀ ਅੰਕਿਤਾ ਮਿਸ਼ਰਾ, ਗੀਤਾ ਦੇਵੀ। ਰਿੰਕੀ ਬੇਟੇ, ਹਾਂਜੀ।
ਹਾਂਜੀ, ਲੱਤਾਂ ਬਾਹਾਂ ਕੀ ਕਹਿੰਦੇ, ਮੈਂ ਲੋੜ ਲੱਤਾਂ।
ਸੱਤ ਪੁਆਇੰਟ ਪੰਜ ਬੀਸੀਏ ਵਿੱਚੋਂ।
ਹਾਂਜੀ ਹਾਂਜੀ, ਫੁੱਲ ਲੋਡ ਨੇ।
ਸੈਟਾਂ ਕੰਮ ਐ ਤਾਂ ਨਹੀਂ ਕਹਿੰਦੇ ਵੀ ਸਾਨੂੰ ਲਾ ਕੇ ਰੱਖ ਦੋ,
ਫੁੱਲ। ਨਾ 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 ਨਾ, ਸੈਟਾਂ ਪੂਰੇ ਹਲੇ, ਚਾਹੇ ਹੋਰ ਭਜਾ ਲਾ ਦੋ ਕਿਲੋਮੀਟਰ।
ਫਿਰ ਮੈਂ ਕਹਿੰਦਾ ਲਵਾ ਦਿੰਦੇ ਆ ਤੇਰੀ
ਹਾਂ, ਦੋ ਕਿਲੋਮੀਟਰ ਜਾਂ ਹੋਰ ਲਾ ਲਈਏ।
ਤੇ ਪਤੇ ਕੱਢੇ ਕਿਹੜਾ ਬਈ ਇਹਦੇ ਲਈ ਸਪੈਸ਼ਲ ਲਵਾਓ
ਉਧਰ ਦੇਖ ਮਾਨ।
ਰੁਪਿੰਦਰ ਕੌਰ ਜੀ, ਐਮਏ ਪੰਜਾਬੀ ਵਿੱਚੋਂ ਅੱਠ ਪੁਆਇੰਟ ਪਚਵੰਜਾ।
ਯਾਰ। ਇਹ ਤਾਂ ਆਪਦੇ ਨਾਮ ਵੰਡ ਕਰਵਾ ਦੇ ਕਰੀ ਜਾਂਦੇ ਨੇ।
ਉਹਨਾਂ ਦੀ ਫਰੈਂਡ ਇਹ ਜਿਹੜਾ ਨਾਮ ਆ
ਬਈ ਟਾਈਮ ਕਿੰਨਾ ਹੋ ਗਿਆ? ਸਾਢੇ ਨੌ ਹੋ ਗਏ ਬਈ।
ਪ੍ਰਾਪਤ ਕਰਨਗੇ ਜੀ।
ਅਜੇ ਤੱਕ ਇਹਨਾਂ ਨੇ
ਮਾਣ ਵਾਲੀ ਗੱਲ ਆ ਕਿ ਉਹਨਾਂ ਦੀ ਫਰੈਂਡ ਦਾ ਨਾਮ ਆ।
ਕੁਛ ਸਟਾਰਟ ਨਹੀਂ ਕੀਤਾ ਹੈਗਾ ਨਾਮ ਵੰਡ ਸਮਾਰੋਹ ਕਿ ਨਹੀਂ।
ਹਾਂਜੀ, ਆਜੋ ਜੀ। ਰੁਪਿੰਦਰ ਕੌਰ ਜੀ ਦੇ ਫਰੈਂਡ ਐਮਏ ਪੰਜਾਬੀ ਵਿੱਚੋਂ
ਦੇਖਦੇ ਹਾਂ ਜੀ ਕਿੰਨਾ ਕੁ ਟਾਈਮ ਲਾਉਂਦੇ ਆ। ਬਈ ਆਹ ਸਾਡਾ ਮੁੰਡਾ। ਹੈਲੋ ਉਸਤਾਦ ਜੀ, ਠੀਕ ਹੋ?
ਹਾਂਜੀ ਹਾਂਜੀ ਵੀਰ ਜੀ, ਹਾਂਜੀ ਹਾਂਜੀ, ਫੁੱਲ ਫੁੱਲ।
ਸੈਟਾਂ ਮੁੰਡਿਆ? ਉਹ ਮੁੰਡੇ ਨੂੰ ਪੁੱਛਦਾ ਮੈਂ।
ਹਾਂਜੀ ਹਾਂਜੀ, ਇੱਧਰ ਬੋਲੋ।
ਬਈ ਤੀਜੀ ਫਰੂਟੀ ਪੀ ਗਿਆ ਜਿੱਦਾਂ,
ਹਾਂ ਹਾਂ, ਪਿਆਸ ਲੱਗੀ ਸੀ ਜ਼ਿਆਦਾ।
ਤਿੰਨ ਪੀ ਗਿਆ ਬਾਈ ਇਹ।
ਤੈਨੂੰ ਕਾਹਨੂੰ ਚੌਥੀ ਹੋਰ ਲੈਣ ਚੱਲਿਆ ਮੈਂ ਤਾਂ, ਮੈਂ ਰੋਣ ਲੱਗ ਜਾਣਾ ਉੱਥੇ। ਮੈਂ ਕਹਿੰਦਾ ਕੋਈ ਗੱਲ ਨੀ।
ਉਹਦੀ ਗੱਲ ਕਰਦਾ ਮੈਂ, ਅਰਮਾਨ ਦੀ ਗੱਲ ਕਰਦਾ। ਹੈ ਅਰਮਾਨ, ਤਿੰਨ ਪੀ ਗਿਆ ਨਾ? ਕਹਿੰਦਾ ਦੋ ਪੀਤੀ ਨੇ।
ਤੀਜੀ ਮੇਰੀ ਖੋ ਕੇ ਪੀ ਗਿਆ,
ਰੁਪਿੰਦਰ ਕੌਰ ਦੀ ਫਰੈਂਡ
ਦੋ ਸੈਂਡਵਿਚ ਖਾ ਗਿਆ।
ਉਹਨਾਂ ਦਾ ਇਨਾਮ ਪ੍ਰਾਪਤ ਕਰ ਰਹੇ ਆ।
ਫਸਟ ਪ੍ਰਾਈਜ਼ ਪਚਵੰਜਾ ਸਾਲ ਪਲੱਸ। ਬਾਈ ਜੀ ਸਾਡੇ ਜਿਹੜੇ ਪਚਵੰਜਾ ਤੋਂ ਨਹੀਂ ਚਾਲੀ ਚਾਲੀ ਤੋਂ ਪਚਵੰਜਾ ਸਾਲ ਦੀ ਉਮਰ ਦੇ ਵਿੱਚ ਪਹਿਲੇ ਦਸਾਂ 'ਚ ਬਾਈ ਜੀ ਆਏ ਨੇ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਪਹਿਲਾਂ ਤਾਂ, ਠੀਕ ਹੈ ਜੀ। ਤੇ ਕਿਉਂਕਿ ਇਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਆ, ਠੀਕ ਆ। ਅੱਜ ਤਾਂ ਫਿਰ ਵੀ ਇੱਕ ਅੱਧਾ ਦਿਨ ਭੱਜੇ ਆ, ਠੀਕ ਆ, ਪਰ ਇਹਨਾਂ ਦੀ ਮਿਹਨਤ ਬਹੁਤ ਜ਼ਿਆਦਾ ਆ ਤੇ ਮਿਹਨਤ ਇਹਨਾਂ ਦੇ ਰੰਗ ਵੀ ਲਾਈ ਆ, ਠੀਕ ਹੈ ਜੀ। ਤੇ ਰਹਿ ਗਏ ਅਸੀਂ ਦੋਨੇ ਜਾਂ ਅਰਮਾਨ ਹੋ ਗਿਆ, ਅਸੀਂ ਦਸ ਤੋਂ ਉੱਪਰ ਵਾਲੇ ਨੰਬਰ 'ਚ ਆਏ ਆ, ਠੀਕ ਹੈ ਜੀ। ਮੇਰੇ ਹਿਸਾਬ ਨਾਲ ਆਪਣਾ ਮੇਰਾ ਨੰਬਰ ਸੀਗਾ ਚੌਦਾਂ, ਮੇਰਾ ਆਇਆ ਵਾ ਚੌਦਾਂ ਨੰਬਰ, ਇਹਦਾ ਬਾਈ ਦਾ ਆਇਆ ਸੋਲ੍ਹਵਾਂ ਨੰਬਰ, ਠੀਕ ਆ। ਅਰਮਾਨ ਆਇਆ ਬਾਰ੍ਹਵੇਂ ਤੇ। ਮਤਲਬ ਅਸੀਂ ਮਤਲਬ ਕਿ ਅਸੀਂ ਕਹਿ ਲਓ ਵੀ ਨੇੜੇ ਤੇੜੇ ਜਿਹੇ ਰਹੇ ਆ। ਜੇ ਸਾਡੀ ਮਿਹਨਤ ਕੀਤੀ ਹੁੰਦੀ ਅਸੀਂ ਪਹਿਲਾਂ ਦਸਾਂ ਤੇ ਵੀ ਆ ਸਕਦੇ ਸੀਗੇ। ਮੇਰਾ ਚੌਦਾਂ ਨੰਬਰ ਆ ਗਿਆ। ਬੰਦੇ ਮੇਰੇ ਮੇਰੇ ਵਾਲਾ ਗਰੁੱਪ ਸੀਗੇ ਮੇਰੇ ਹਿਸਾਬ ਨਾਲ ਤੀਹ ਪੈਂਤੀ ਬੰਦੇ ਸੀਗੇ, ਤੀਹ ਪੈਂਤੀ ਜਾਣੇ ਦੀ ਕਹਿ ਲਓ ਚੌਦਾਵੇਂ ਤੇ ਆ ਗਿਆ। ਤੇ ਇਹਨਾਂ ਦੇ ਗਰੁੱਪ ਕਿੰਨੇ ਪੰਜਾਹ ਸੀ, ਕਿੰਨੇ ਸੀਗੇ?
ਹਾਂ, ਚਾਲੀ ਪੰਜਾਹ ਸਾਡੇ ਗਰੁੱਪ।
ਚਾਲੀ ਪੰਜਾਹ ਦੇ ਵਿੱਚ ਵੀ ਇਹਨਾਂ ਦੇ ਸੀਗੇ, ਤਾਂ ਵੀ ਬਾਈ ਦਾ ਸੋਲ੍ਹਵਾਂ ਨੰਬਰ ਆ ਗਿਆ ਤੇ ਅਰਮਾਨ ਵੀ ਉਹਦੇ 'ਚ ਸੀਗਾ, ਠੀਕ ਆ, ਉਹਦਾ ਬਾਰ੍ਹਵਾਂ ਨੰਬਰ ਆਇਆ। ਚਲੋ ਫਿਰ ਵੀ ਜਿੰਨਾ ਵੀ ਅਸੀਂ ਜਿੰਨੀ ਕਿ ਮਿਹਨਤ ਲਾਈ ਸੀ ਉਸ ਹਿਸਾਬ ਨਾਲ ਸਾਨੂੰ ਉਹਦਾ ਫਲ ਮਿਲ ਗਿਆ ਵਾ, ਠੀਕ ਆ। ਤੇ ਬਾਕੀ ਅਸੀਂ ਬੰਟੀ ਵੀਰੇ ਦਾ ਧੰਨਵਾਦ ਕਰਦੇ ਆ ਤੇ ਜਿਹੜਾ ਵੀਰਾ ਸਾਨੂੰ ਇੱਥੇ ਲੈ ਕੇ ਆਇਆ ਵਾ, ਠੀਕ ਹੈ ਜੀ। ਤੇ ਚੱਲੀਏ ਫਿਰ ਘਰ ਹੁਣ ਆਪਾਂ।
ਹਾਂਜੀ ਹਾਂਜੀ ਵੀਰੇ, ਅਗਲੀ ਵਾਰ
ਅਗਲੀ ਵਾਰ ਹੋਰ ਮਿਹਨਤ ਕਰਾਂਗੇ।
ਹਾਂ, ਅਗਲੀ ਵਾਰ ਫੇਰ ਹੋਰ ਮਿਹਨਤਾਂ ਕਰ ਲਾਂਗੇ ਆਪਾਂ, ਠੀਕ ਹੈ ਜੀ।
ਹੋਰ।
ਤੇ ਅੱਜ ਦੀ ਆਪਣੀ ਇੰਨੀ ਵੀਡੀਓ ਸੀਗੀ। ਵੀਰੇ ਇੱਕ ਮਿੰਟ ਆਇਓ ਬਾਈ ਜੀ ਆਪਣੇ।
ਤੇ ਅਸੀਂ ਵੀਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਵੀਰੇ ਨੇ ਸਾਨੂੰ ਹੌਸਲਾ ਦਿੱਤਾ ਤੇ ਇੱਥੇ ਸਾਨੂੰ ਆਉਣ ਲਈ ਸਾਨੂੰ ਪ੍ਰੇਰਿਤ ਕੀਤਾ ਕਿ ਹਾਂ, ਤੁਸੀਂ ਬਈ ਜਾਣਾ ਵਾ, ਕੋਈ ਗੱਲ ਨਹੀਂ, ਚਾਹੇ ਘੱਟ ਮਿਹਨਤ ਆ, ਚਾਹੇ ਵੱਧ ਆ, ਪਰ ਤੁਸੀਂ ਜਾਣਾ ਹੀ ਜਾਣਾ। ਅਸੀਂ ਜਿੰਮ ਵੱਲੋਂ ਆਏ ਸੀਗੇ ਇੱਥੇ, ਠੀਕ ਹੈ ਜੀ। ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ ਜੀ। ਮਿਲਦੇ ਹਾਂ ਅਗਲੇ ਕਿਸੇ ਵੀਡੀਓ 'ਚ। ਓਕੇ ਜੀ, ਸਤਿ ਸ਼੍ਰੀ ਅਕਾਲ।